ਪਸ਼ੂ ਪਾਲਣ ਮਹਿਕਮੇ ਦੇ ਡਾਇਰੈਕਟਰ ਸਰਦਾਰ ਗੁਰਸ਼ਰਨ ਸਿੰਘ ਜੀ ਬੇਦੀ, ਸਾਰੇ ਹੀ ਬਹੁਤ ਸਤਿਕਾਰਯੋਗ ਪਿਆਰੇ ਡਾਕਟਰ ਸਾਹਿਬਾਨ, ਆਪਾਂ ਇੱਕ ਬਹੁਤ ਮਹੱਤਵਪੂਰਨ ਦਿਨ ਤੇ ਇੱਥੇ ਇਕੱਤਰ ਹੋਏ ਹਾਂ। ਚਾਹੇ ਮੈਂ ਤੁਹਾਡੇ ਇਸ ਮਹਿਕਮੇ ਦਾ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਮੰਤਰੀ ਲਾਇਆ ਗਿਆ। ਜਦੋਂ ਡਾਇਰੈਕਟਰ ਸਾਹਿਬ ਨੂੰ ਮੈਂ ਆਪਣੇ ਨਾਲ ਡਾਇਰੈਕਟਰ ਲਾਇਆ ਸੀ, ਮੈਂ ਇਹੀ ਗੱਲ ਇਹਨਾਂ ਨੂੰ ਕਹੀ ਸੀ ਕਿ ਮੈਂ ਬਾਰ-ਬਾਰ ਗੇੜੇ ਮਰਵਾਉਣ ਵਾਲਿਆਂ 'ਚ ਵਿਸ਼ਵਾਸ ਨਹੀਂ ਰੱਖਦਾ, ਮੈਂ ਕੰਮ ਕਰਵਾਉਣ ਵਾਲਿਆਂ 'ਚ ਹੈ। ਮਹਿਕਮੇ ਲਈ, ਪੰਜਾਬ ਦੇ ਲੋਕਾਂ ਲਈ, ਸਾਡੇ ਬੇਜ਼ਬਾਨ ਪਸ਼ੂਆਂ ਦੇ ਲਈ ਬਹੁਤ ਸਾਰੀਆਂ ਮੰਗਾਂ ਨੂੰ ਲੈ ਕੇ ਆਏ ਹੈ, ਜਿਹੜੀ ਮੈਂ ਪੂਰੀ ਕਰ ਸਕਦਾ, ਮੈਂ ਕਦੇ ਵੀ ਉਹਦੇ ਵਿੱਚ ਦੇਰੀ ਨਹੀਂ ਕੀਤੀ। ਤੇ ਤੁਹਾਡੀ ਤਾਂ ਡਿਊਟੀ ਉੱਥੇ ਹੈ ਜਿੱਥੇ ਜਿਹਨੇ ਬੋਲ ਕੇ ਦੱਸਣਾ ਹੀ ਨਹੀਂ ਵੀ ਮੇਰੇ ਕਿਤੇ ਦਰਦ ਹੁੰਦਾ ਹੈ ਜਾਂ ਮੈਨੂੰ ਇਹੋ ਜਿਹੀ ਅਲਾਮਤ ਹੈ, ਤੁਸੀਂ ਆਪ ਹੀ ਅੰਦਾਜ਼ਾ ਲਾ ਕੇ ਉਹਦਾ ਇਲਾਜ ਕਰਨਾ ਹੈ, ਉਹਨੂੰ ਸੰਭਾਲਣਾ ਹੈ। ਬਹੁਤ ਵੱਡੀ ਸੇਵਾ, ਮਨੁੱਖਤਾ ਤੋਂ ਵੱਡੀ ਸੇਵਾ ਹੈ, ਮਨੁੱਖ ਦੇ ਰੂਪ ਵਿੱਚ ਤੁਹਾਨੂੰ ਮਿਲੀ ਹੈ। ਕਿਉਂਕਿ ਜਦੋਂ ਆਪਾਂ ਇਹੋ ਜਿਹੀਆਂ ਥਾਵਾਂ ਤੇ ਆਉਣੇ ਆ ਤੇ ਕੁਛ ਨਾ ਕੁਛ ਜ਼ਰੂਰ ਸਿੱਖ ਕੇ ਜਾਂਦੇ ਆ। ਤੁਸੀਂ ਸਾਰੇ ਰਲ ਮਿਲ ਕੇ ਮੇਰੀ ਟੀਮ ਹੋ। ਸਰਕਾਰ ਵੱਲੋਂ ਕੋਸ਼ਿਸ਼ ਆ ਵੀ ਘਾਟ ਨਾ ਰਵੇ ਮੈਡੀਸਨ ਦੀ, ਚਾਹੇ ਵੈਕਸੀਨੇਸ਼ਨ ਹੈ, ਕੁਛ ਹੈ, ਸਿਰੇ ਲਾਉਣਾ ਤਾਂ ਤੁਹਾਡੇ ਸਾਰੇ ਸਾਥੀਆਂ ਦਾ ਰਲ ਮਿਲ ਕੇ ਹੈ। ਜਿਵੇਂ ਡਾਕਟਰ ਸਾਹਿਬ ਨੇ ਕਿਹਾ ਸੀ, ਪਹਿਲੀ ਵਾਰ ਜਿਹੜੀਆਂ ਡੀਵਾਰਮਿੰਗ ਦੀ ਗੱਲ ਹੋਈ ਹੈ, ਕੁਛ ਪੈਸਾ ਸਾਡੇ ਕੋਲੇ ਬਚ ਗਿਆ ਸੀ ਮੈਡੀਸਨ ਖਰੀਦਣ ਤੋਂ ਬਾਅਦ, ਤੇ ਉਦੋਂ ਮੈਂ ਇਹਨਾਂ ਨੂੰ ਪੁੱਛਿਆ, ਕਹਿੰਦੇ, ਮੈਂ ਕਿਹਾ ਵੀ ਇਹਦਾ ਹੋਰ ਕੁਛ ਹੋ ਸਕਦਾ ਵੀ ਆਪਾਂ ਨਵੀਂ ਸਕੀਮ ਚਲਾ ਲਈਏ, ਤਾਂ ਉਹ ਲੋਕਾਂ ਦਾ ਬਹੁਤ ਵੱਡਾ ਫਾਇਦਾ ਹੋਇਆ। ਕਿਉਂਕਿ ਜਿਹੜਾ ਸਾਡਾ ਮਹਿਕਮਾ ਹੈ ਇਹ ਲੋਕਾਂ ਦੀ ਤਰੱਕੀ ਵਿੱਚ ਬਹੁਤ ਵੱਡਾ ਹਿੱਸਾ ਪਾ ਸਕਦਾ। ਤਾਂ ਕਈ ਹਜ਼ਾਰ ਜਿਹੜੇ ਆਪਣੇ ਡਾਕਟਰ ਹਸਪਤਾਲ ਹੈ, ਉੱਥੇ ਲੋਕ ਆਉਂਦੇ ਜਾਂਦੇ ਆ, ਉਹ ਬੜੇ ਖੁਸ਼ਹਾਲ ਹੋ ਸਕਦੇ ਆ। ਉਹਨਾਂ ਨੂੰ ਚੰਗੇ ਪਸ਼ੂ ਰੱਖਣ ਦੀ ਪ੍ਰੇਰਨਾ, ਉਹਨਾਂ ਨੂੰ ਬਿਮਾਰੀ ਤੋਂ ਰਹਿਤ ਕਰਨ ਲਈ ਆਪਣੇ ਵੱਲੋਂ ਕੁਝ ਦੱਸਣਾ ਜਾਂ ਉਹਨਾਂ ਦਾ ਸਹਿਯੋਗ ਦੇਣਾ, ਅਸੀਂ ਸਿੱਧੇ ਕੰਮ ਨਾਲ ਵੀ ਤਰੱਕੀ ਕਰ ਸਕਦੇ ਹਾਂ। ਜਿਵੇਂ ਤੁਹਾਨੂੰ ਮੈਂ ਬੇਨਤੀ ਕੀਤੀ ਹੈ, ਜੇ ਇੱਕ ਦੋ ਪਰਿਵਾਰਾਂ ਨੂੰ ਇਹੋ ਜਿਹੀ ਪ੍ਰੇਰਨਾ ਦਿਓ, ਚਾਹੇ ਉਹ ਡੇਅਰੀ ਵਧੀਆ ਢੰਗ ਨਾਲ ਚਲਾ ਸਕੇ, ਚਾਹੇ ਉਹ ਕੋਈ ਹੋਰ ਫਾਰਮਿੰਗ, ਚਾਹੇ ਗੋਟ ਫਾਰਮ ਹੈ, ਪਿਗਰੀ ਦਾ ਖੋਲ ਸਕਦਾ, ਪੋਲਟਰੀ, ਜੇ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਕੁਝ ਹੋਰ ਕੋਈ ਲੋੜ ਹੋਵੇ, ਮੈਂ ਉੱਥੇ ਜਾ ਕੇ ਵੀ ਪੂਰਾ ਕਰਵਾਉਣ ਦੇ ਯਤਨ ਕਰਦਾ। ਤਾਂ ਆਪਾਂ ਸਾਰੇ ਰਲ ਕੇ ਇਸ ਸਮਾਜ ਦੀ, ਲੋਕਾਂ ਦੀ, ਪੰਜਾਬ ਦੀ, ਇਸ ਦੇਸ਼ ਦੀ ਸੇਵਾ ਕਰੀਏ, ਇਹਨੂੰ ਖੁਸ਼ਹਾਲ ਬਣਾਈਏ। ਪ੍ਰੇਰਨਾ ਕਰੂੰਗਾ ਕਿ ਸੇਵਾ ਨੂੰ ਜ਼ਰੂਰ ਅਪਣਾ ਲਈਏ, ਕੁਛ ਨਾ ਕੁਛ ਇਸ ਮੁਲਕ ਦਾ, ਆਪਣੇ ਸਮਾਜ ਦਾ ਸਵਾਰ ਕੇ ਜਾਈਏ।